ਰੋਕੀ ਇੱਕ ਮਿੰਟ। ਅੱਛਾ ਅੱਛਾ, ਪ੍ਰੋਗਰਾਮ ਬੁੱਕ ਕਰਾਉਣਾ ਵਾ ਵਿਆਹ ਵਾਸਤੇ? ਠੀਕ ਆ ਠੀਕ ਆ, ਵਿਆਹ ਹੀ ਆ। ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਤੈਨੂੰ, ਮੈਂ ਦੱਸ ਕੇ ਦੇਗਾ, ਗੱਲਬਾਤ ਕਰਕੇ ਮੈਂ ਦੱਸਦਾ। ਓਕੇ।
ਕਿਹਦਾ ਫੋਨ ਸੀ ਯਾਰ?
ਯਾਰ ਬੇਲੀ ਦਾ ਫੋਨ ਸੀ ਯਾਰ।
ਅੱਛਾ।
ਵਿਆਹ ਉਹਦਾ।
ਅੱਛਾ।
ਕਹਿੰਦਾ ਬਈ ਵਿਆਹ ਵਾਸਤੇ ਸਟੂਡੀਓ ਵਾਲਾ ਨਹੀਂ ਹੁੰਦਾ ਆਪਣਾ ਬੰਦਾ ਕੈਮਰਾਮੈਨ?
ਹਾਂ ਹਾਂ।
ਕਹਿੰਦਾ ਕੈਮਰੇ ਵਾਲਾ ਕੋਈ ਲੱਭ ਕੇ ਦੇ ਬੰਦਾ ਨੂੰ ਆਪਾਂ ਨੂੰ, ਵਧੀਆ ਬੰਦਾ ਹੋਵੇ। ਕਹਿੰਦਾ ਵਿਆਹ ਪੂਰਾ ਵਧੀਆ ਬਣਾਉਣਾ ਵਾ, ਵੀ ਮਾੜਾ ਮੋਟਾ ਨਹੀਂ ਕੋਈ, ਪੂਰਾ ਸਾਰਾ ਵੀ ਆਪਾਂ ਵੀ ਪੈਲਸ ਪੂਲਸ ਦੇ ਡਾਂਸਰ ਡੂੰਸਰ ਸਭ ਕੁਝ ਲਵਾਉਣਾ ਵਾ, ਵੀ ਸਾਰਾ ਪ੍ਰੋਜੈਕਟ ਹੀ ਕਰਾਉਣਾ ਵਾ।
ਠੀਕ ਆ। ਠੀਕ ਆ। ਅੱਛਾ, ਤੇ ਆਪਾਂ ਫੋਟੋ ਤਾਂ ਬਣਾਉਣ ਜਾਣਾ ਯਾਰ ਭਾਗੀ ਕੇ।
ਤੇ ਆਹੋ ਓਏ, ਉਹਨੂੰ ਹੀ ਪੁੱਛ ਲਾਂਗੇ, ਉਹ ਵੀ ਵਧੀਆ ਕੰਮ ਕਰਦਾ ਪੂਰਾ।
ਉਹਨੂੰ। ਹਾਂ, ਬਹੁਤ ਵਧੀਆ ਕੰਮ ਕਰਦਾ ਉਹ।
ਆਹ ਫੋਟੋ ਤਾਂ ਬਣਵਾਉਣੀ ਹੈ ਹਨਾ ਬਈ, ਤੂੰ ਇੰਨਾ ਪ੍ਰੋਜੈਕਟ ਸਾਰਾ ਕਰ ਸਕਦਾ ਵਾ?
ਹਾਂ ਹਾਂ।
ਨਾਲੇ ਪੁੱਛੇ ਕੋਲੇ ਬਸ ਐਸਰੀ ਤੋਂ ਸਾਰੀ ਹੋਈ, ਆਪਾਂ ਪ੍ਰੋਗਰਾਮ ਬੁੱਕ ਕਰ ਲੈਣਾ।
ਹਾਂ,
ਚੰਗਾ ਚੱਲ।
ਵਾਹ ਵਾਹ, ਕੋਈ ਨਾ।
ਆ ਸੀ ਰਵਿੰਦਰ ਦੁਕਾਨ ਓਏ, ਟਿਵਾਣਾ ਪ੍ਰੋਡਕਸ਼ਨ ਭਾਗੀ ਗਏ।
ਹਾਂ, ਪ੍ਰੋਡਕਸ਼ਨ ਭਾਗੀ ਕੇ।
ਧੰਨ ਧੰਨ ਬਾਬਾ ਨਾਨਕ ਸਿੰਘ ਜੀ।
ਉਹ ਜਹਾਜ਼ ਜਿਹਾ ਵੀ ਲਾਇਆ ਹੋਇਆ।
ਹਾਂ, ਇਹ ਵੀ ਪੁੱਛਦੇ ਆ। ਆਹ ਅਸੈਸਰੀ ਲਿਖੀ ਮੇਰੀ ਸਾਰੀ ਮੇਰੇ ਹਿਸਾਬ ਨਾਲ, ਇਹ ਆਪਾਂ ਉਦੋਂ ਜਾ ਕੇ ਡਿਟੇਲ ਲੈਂਦੇ ਆ ਵੀ ਕੀ ਚੀਜ਼ ਆ, ਫੇਰ ਹੀ ਪਰ ਨਾਲੇ ਵਿਆਹ ਦਾ ਪਤਾ ਕਰ ਲਾਂਗੇ, ਨਾਲੇ ਫੋਟੋ ਤਾਂ ਆਪਾਂ ਬਣਾਉਣੀ ਆ ਹੀ ਚੰਗਾ।
ਹਾਂ ਹਾਂ, ਅੰਦਰ ਜਾ ਕੇ ਪੁੱਛਦੇ ਆ ਬਾਈ ਤੋਂ। ਹਾਂ, ਬਣਾਉਣੀ ਆ।
ਆ ਜਾ ਸਿਕੰਦਰ ਬਾਈ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਉਹ ਠੀਕ ਹੋ ਵੀਰੇ? ਵਧੀਆ ਵਧੀਆ ਭਰਾ, ਜਮਾ ਸੈੱਟ ਆ।
ਹੋਰ ਅੱਜ ਕਿਵੇਂ ਗੇੜਾ ਮਾਰਿਆ?
ਉਹ ਯਾਰ ਬਾਪੂ ਦੀ ਫੋਟੋ ਸੀਗੀ, ਸਕੂਲ ਟਾਈਮ ਦੀ ਫੋਟੋ ਆ।
ਅੱਛਾ ਅੱਛਾ।
ਹਾਂ, ਤੇ ਇਹ ਫੋਟੋ ਆਪਾਂ ਬਣਵਾਉਣੀ ਆ ਵੱਡੀ ਕਰਕੇ, ਚੰਗਾ ਯਾਦਗਾਰੀ ਆ।
ਹੋਰ ਹਾਂ ਹਾਂ, ਬਣਾ ਦਿੰਦੇ ਆ, ਕਿੱਡੀ ਗੱਲ ਆ।
ਬਣਾ ਦੇਗਾ? ਕਿੰਨਾ ਟਾਈਮ ਲੱਗ ਜੂ?
20 ਮਿੰਟ ਲੱਗਣੇ ਆ, ਕਿਹੜਾ ਟਾਈਮ ਲੱਗਣਾ?
20 ਮਿੰਟ ਹੀ?
ਹੋਰ।
ਬੱਲੇ ਬੱਲੇ। ਤੇ ਇੱਕ ਗੱਲ ਆਪਾਂ ਤੇ ਨਾਲ ਹੋਰ ਕਰਨੀ ਆ, ਮੈਨੂੰ ਮੇਰੇ ਯਾਰ ਬੇਲੀ ਦਾ ਫੋਨ ਆਇਆ ਕਹਿੰਦਾ ਉਹਦਾ ਹੈਗਾ ਵਿਆਹ ਬਾਈ।
ਹਾਂ। ਅੱਛਾ ਅੱਛਾ।
ਉਹਨੇ ਮੈਨੂੰ ਕਿਹਾ ਵਾ ਬਈ ਸਾਰੀ ਅਸੈਸਰੀ ਹੋਵੇ ਬੰਦੇ ਕੋਲੇ, ਸਟੂਡੀਓ ਵਾਲੇ ਕੋਲੇ, ਬਈ ਆਪਾਂ ਪੂਰਾ ਵਧੀਆ ਢੰਗ ਨਾਲ ਵਿਆਹ ਕਰਨਾ।
ਠੀਕ ਆ।
ਤੈਨੂੰ ਪਤਾ ਪੈਲਸਾਂ ਦੇ ਵਿੱਚ ਸਾਰਾ ਵੀਡੀਓ ਵਾਡੀਓ ਕਰਨੀ ਹੁੰਦੀ ਹੈ ਹਨਾ, ਪੋਜ ਫਾਜ ਵੀ ਮਰਾਉਣੇ ਹੁੰਦੇ ਆ ਚੰਗੀ ਤਰ੍ਹਾਂ, ਅਗਲਾ ਫਿਰ ਵੀਡੀਓ ਬਣਵਾਉਂਦਾ ਵਿਆਹ ਤਕੜਾ।
ਹਾਂ ਹਾਂ ਹਾਂ, ਉਹ ਤਾਂ ਸਾਰਾ ਕੁਝ ਹੀ ਆ।
ਬਾਕੀ ਮੁੰਡਾ ਤਕੜੇ ਘਰੋਂ ਕੱਲਾ ਹੀ ਆ, ਤੇ ਉਹ ਕਹਿੰਦਾ ਅਸੈਸਰੀ ਹੋਵੇ ਸਾਰੀ ਆਪਣੇ ਕੋਲੇ ਹੈ।
ਹਾਂ ਹਾਂ। ਜੇ ਜਿਹੋ ਜਿਹਾ ਅਗਲੇ ਨੇ ਕੰਮ ਕਰਾਉਣਾ ਹੋਵੇ, ਚਾਹੇ 4K ਚਾਹੇ 2K।
ਹਾਂ ਹਾਂ, ਠੀਕ ਆ।
ਹਾਂ, ਠੀਕ ਆ।
ਅਸੈਸਰੀ ਦਿਖਾ ਦੇ ਮਾੜੀ ਮੋਟੀ ਮੈਨੂੰ ਯਾਰ ਪਤਾ ਤੇ।
ਅਸੈਸਰੀ ਆ ਦੇ ਅਸੀਂ ਪ੍ਰੋਗਰਾਮ ਲਾ ਕੇ ਆਏ, ਆਟੇ ਪਾਣੀ ਪਵਾ ਕੇ ਆਏ ਆ, ਮੁੰਡਾ ਕਰੀ ਜਾਂਦਾ ਸਾਫ਼ ਅੱਧੀ ਅਸੈਸਰੀ ਦਾ, ਤੇ ਦੁੱਗਣੀ ਤਿੱਗਣੀ ਅਸੈਸਰੀ ਆਪਣੀ ਇਹ ਤੂੰ ਘਰੇ ਪਈ ਆ ਹਜੇ।
ਅੱਛਾ ਅੱਛਾ। ਤੂੰ ਮੈਨੂੰ ਯਾਰ ਸਮਝਾ ਪਹਿਲਾਂ ਤਾਂ, ਉੱਠ ਕੇ ਦੱਸ ਮੈਨੂੰ, ਤੇ ਮੈਂ ਵੀ ਦੱਸਣਾ ਪਰ ਬਈ ਆਹ ਚੀਜ਼ ਆਏ ਆ ਹਨਾ ਬੰਦੇ ਕੋਲੇ ਪਈ।
ਆਹ ਤਾਂ ਦੇਖਿਆ ਹੀ ਹੋਊ, ਆਹ ਤਾਂ ਤੈਨੂੰ ਪਤਾ ਡਰੋਨ ਆ।
ਆਹ ਤਾਂ ਜਹਾਜ਼ ਆ, ਪਤਾ ਹੀ ਯਾਰ ਇੱਕ ਹੀ ਚਲਾਉਂਦਾ ਹਨਾ।
ਹਾਂ, ਆਹ ਵੀਰੇ ਵੀਡੀਓ ਵਾਲਾ ਕੈਮਰਾ ਪਿਆ, ਪ੍ਰੋਫੈਸ਼ਨਲ ਕੈਮਰਾ।
ਠੀਕ ਆ, ਆਹ ਵਾਲਾ।
ਠੀਕ ਆ।
ਹੂੰ।
ਹਾਂ, ਸਿਨੇਮੈਟਿਕ ਵੀਡੀਓ ਜਿਹੜੀ ਹਾਈਲਾਈਟ ਤੇ ਚੱਲਦਾ ਹੁੰਦਾ ਹਨਾ, ਉਹ ਇਹ ਤੇ ਬਣਾਉਣੇ ਆ ਆਪਾਂ।
ਹਾਂ ਹਾਂ ਹਾਂ। ਹੂੰ। ਠੀਕ ਆ।
ਠੀਕ ਆ।
ਹੂੰ।
ਤੇ ਉਹ ਫੋਟੋ ਵਾਲਾ ਕੈਮਰਾ।
ਫੋਟੋ ਵਾਲਾ ਕੈਮਰਾ, ਤੇ ਆਹ ਜਿਹੜੇ ਆਹ ਲੈਂਜ ਹੁੰਦੇ ਆ।
ਠੀਕ ਆ। ਇਹ ਲੈਂਜ ਆ ਵੀਰੇ ਅੱਡੋ ਅੱਡੀ, ਆਪਾਂ ਜਿਹੜੇ ਹਿਸਾਬ ਨਾਲ ਫਰੇਮ ਬਣਾਉਣਾਗਾ ਉਸ ਹਿਸਾਬ ਨਾਲ ਵੀਡੀਓ ਜੋ ਸਿਨੇਮੈਟਿਕ ਬਣਾਉਣੀ ਹੈ, ਅਲੱਗ-ਅਲੱਗ ਐਂਗਲਾਂ ਤੋਂ ਚੇਂਜ ਕਰਕੇ ਫਿਰ ਲੈਂਜ ਯੂਜ਼ ਕਰਕੇ ਤਾਂ ਸੀਨ ਸੋਹਣਾ ਕ੍ਰੀਏਟ ਕਰਦੇ ਆ ਆਪਾਂ।
ਹੂੰ ਹੂੰ। ਠੀਕ ਆ। ਅੱਛਾ, ਤਾਂ ਹੀ ਵੀ ਬਿਊਟੀ ਫੋਟੋ ਕਰੀ ਵਧੀਆ ਬਣਦੀ ਆ, ਆਹੀ ਬਣਦੀ ਆ।
ਹਾਂ ਹਾਂ ਹਾਂ, ਇਹਦੇ ਨਾਲ ਫਿਰ ਫੇਸ ਕਲੋਜ਼ ਅਪ ਜਿਹੜੇ ਆਪਾਂ ਕੱਢਣੇ ਹੁੰਦੇ ਆ ਸੋਹਣੇ ਸੋਹਣੇ ਹਨਾ, ਉਹ ਇਹ ਵੱਡੇ ਲੈਂਜ ਨਾਲ ਕੱਢੀ ਦੇ।
ਆਹ ਜਿਹੜਾ ਵੱਡਾ ਲੈਂਜ ਪਿਆ ਉਹਨਾਂ ਬਾਹਲਾ ਨੇੜੇ ਆ ਜਾਂਦਾ ਉਹਦੇ ਨਾਲ ਹਨਾ। ਹੂੰ ਹੂੰ। ਠੀਕ ਆ।
ਤੇ
ਆਹ ਕੈਮਰੇ ਤੇ ਲਾਓ, ਕੈਮਰਾ ਲਾਉਣ ਨੂੰ ਇਹਦੇ ਉੱਤੇ ਹਨਾ ਗਿੰਬਲ ਹੋਊਗੀ ਇਹ।
ਇਹ ਹਾਂ, ਇਹ ਗਿੰਬਲ ਆ ਵੀਰੇ ਆਪਣਾ।
ਠੀਕ ਆ, ਇਹ ਗਿੰਬਲ ਆ। ਇਹ ਵਧੀਆ ਜਾਣਾ, ਗਿੰਬਲ ਵੱਡੀ ਆ।
ਹਾਂ ਹਾਂ।
ਬਾਕੀ
ਤੇ ਬਾਕੀ ਦੁਕਾਨ ਤੇ ਆਪਾਂ ਇਹ ਦੋ ਮੁੰਡੇ ਆਪਣੀ ਦੁਕਾਨ ਹਰ ਟਾਈਮ ਖੁੱਲੀ ਹੁੰਦੀ ਆ, ਰੱਖੇ ਹੋਏ ਹੈਗੇ। ਐਡੀਟਿੰਗ ਐਡੀਟਿੰਗ ਦਾ ਕੰਮ ਆ, ਆਪਾਂ ਆਪ ਹੀ ਕਰਦੇ ਆ ਸਾਰਾ ਕੁਝ, ਬਾਹਰੋਂ ਕੁਝ ਨਹੀਂ ਕਰਾਉਂਦੇ।
ਅੱਛਾ, ਪੱਕੇ ਮੁੰਡੇ। ਉਹ ਮੈਨੂੰ ਤਾਂ ਮੈਂ ਕਹੂੰਗਾ ਕਿ ਆਪਾਂ ਘੱਟ ਆਏ ਆ ਵੀ ਹਨਾ ਫੋਟੋ ਫੋਟੋ, ਮੈਂ ਕਿਹਾ ਚੱਲ ਫੋਟੋ ਫੋਟੋ ਬਣਾ ਲਈ ਤੇਥੋਂ ਬਈ ਹੁਣ ਵਿਆਹ ਵਾਸਤੇ ਪ੍ਰੋਗਰਾਮ, ਮੈਂ ਕਿਹਾ ਚੱਲ ਤੈਨੂੰ ਹੀ ਪੁੱਛ ਲਈਏ ਯਾਰ, ਹੈ ਹੋਰ ਪਾਸੇ ਕਾਹਤੋਂ ਜਾਣਾ ਵਾ, ਕਿਉਂਕਿ ਆਪਣੀ ਮਿਲ ਵਰਤਨ ਹੈਗਾ ਵਾ।
ਹਾਂ ਹਾਂ ਹਾਂ, ਨਹੀਂ ਨਹੀਂ ਲੈ,
ਤੇ ਹੁਣ ਅਸੈਸਰੀ ਬਾਰੇ ਨਹੀਂ ਪਤਾ ਸੀ, ਉਹ ਆਪਾਂ ਨੂੰ ਲੱਗ ਗਿਆ ਪਤਾ ਬਈ ਹੁਣ ਹਨਾ।
ਹਾਂ
ਬਾਕੀ ਆ ਫਰੇਮ ਫਰੂਮ ਰੁਪਿੰਦਰ ਦਿਖਾ ਮਾੜਾ ਜਿਹਾ ਯਾਰ, ਹੈ ਆ ਸਿੱਧੂ ਮੂਸੇਵਾਲੇ ਬਾਈ ਦੀ ਲਾਈ ਵੀ ਆ ਫੋਟੋ, ਕਿੰਨਾ ਸੋਹਣਾ ਫਰੇਮ ਲੱਗਿਆ ਹੋਇਆ ਵਾ ਨਾ। ਇਹ ਕਿੰਨੇ ਤਿਆਰ ਕੀਤੀ ਹੋਊਗੀ ਯਾਰ ਹਨਾ, ਵਧੀਆ ਕੀਤੀ ਆ ਬਾਈ ਤੇਰੇ ਆਪ ਹੀ ਕਰਦੇ ਤੁਸੀਂ?
ਇਹ ਤਾਂ ਬਾਈ ਬਸ ਹਾਂ ਆਪ ਹੀ ਫਰੇਮ ਕਰਦੇ ਆ, ਰੇਟ ਤਾਂ ਕੋਈ ਨਾ ਅਗਲੇ ਨਾਲ ਕਰ ਲਈਦਾਗਾ।
ਆਹ ਉਹਦਾ ਹਿਸਾਬ ਨਾਲ ਕਰ ਲੈਂਦੇ ਆ। ਉਹ ਫੋਟੋਆਂ ਲੱਗੀਆਂ ਬਾਈ, ਠੀਕ ਆ, ਡੈਕੋਰੇਸ਼ਨ ਪੂਰੀ ਬਾਬਾ ਨੰਦ ਸਿੰਘ ਜੀ ਦੀ ਲੱਗੀ ਆ ਫੋਟੋ, ਤਸਵੀਰ ਸਰੂਪ ਲੱਗੇ ਆ।
ਹਾਂ
ਤੇ ਆਹ ਆਪਣੇ ਬਾਈ ਹੁਣਾਂ ਦੀਆਂ ਫੋਟੋਆਂ ਨਿੱਕੇ ਫਰੇਮ ਆ ਗਏ ਜਿਵੇਂ ਹਨਾ। ਤੇ ਆਹ ਬਾਈ ਦਾ ਲੋਗੋ ਲਾਇਆ ਹੋਇਆ ਆਪਦਾ YouTube ਤੇ ਵੀ ਆਪਣੇ ਕਹਿੰਦੇ ਪਾਉਂਦੇ ਵੀਡੀਓ ਵੜਗੋ ਹਨਾ, ਪ੍ਰੀ ਵੈਡਿੰਗ ਵਾਲੀਆਂ। ਤੇ ਆਹ ਫੋਟੋਆਂ ਲੱਗ ਗਈਆਂ। ਤੇ ਬਾਕੀ ਤੂੰ ਮਾੜਾ ਜਿਹਾ ਉਧਰ ਦਿਖਾ ਜਿਹੜਾ ਬਾਈ ਡੈਕੋਰੇਸ਼ਨ ਕੀਤੀ ਆ, ਦੇਖ ਲਾਈਟਾਂ ਲੂਟਾਂ ਲਾਈਆਂ ਬਾਈ। ਮੈਂ ਨਾ ਹੁਣੀ ਕਰਾਇਆ ਲੱਗਦਾ ਕੰਮ ਸਟੂਡੀਓ ਦਾ ਹਨਾ ਸਾਰਾ
ਬਾਈ ਸਟੂਡੀਓ ਆਪਾਂ ਪਹਿਲਾਂ ਕੀਤੇ ਹੋਏ 10 ਸਾਲ, ਦੁਬਾਰੇ ਥੋੜਾ ਜਿਹਾ ਅਪਡੇਟ ਕੀਤਾਗਾ।
ਡੈਕੋਰੇਸ਼ਨ।
ਹਾਂ
ਹਾਂ ਠੀਕ ਆ। ਤੇ ਆਹ ਦੇਖ ਮਾੜਾ ਜਿਹਾ, ਆਹ ਦਿਖਾਤਾ। ਤੇ ਉਹ ਸਿਕੰਦਰ ਜਿਹੜੀ ਆ ਮਸ਼ੀਨ ਜੀ ਪਈ ਆ, ਇਹ ਕਾਹਦੇ ਵਾਸਤੇ ਹੁੰਦੀ ਆ ਬਾਈ?
ਹਾਂ ਹਾਂ, ਇਹ ਆਪਣੇ ਵੱਡੀਆਂ ਫੋਟੋਆਂ ਜਿਵੇਂ ਆ ਵੱਡੇ ਵੱਡੇ ਪ੍ਰਿੰਟ ਲੱਗੇ ਪਏ ਆ ਹਨਾ ਬਾਈ, ਇਹ ਇੱਥੇ ਇਹ ਮਸ਼ੀਨ ਤੇ ਕੱਢਦੇ ਆਪਾਂ ਆਪ ਹੀ।
ਅੱਛਾ ਹਾਂ ਹਾਂ, ਅੱਛਾ ਇਹ ਤੇ ਕੱਢਦੇ ਆ, ਠੀਕ ਆ
ਹਾਂ ਆਹ ਮੁੰਡਾ ਆਪਣਾ ਇਹ ਇਸੇ ਕੰਮ ਵਾਸਤੇ ਇਹ ਦੁਕਾਨ ਤੇ ਪੱਕਾ ਇਹੀ ਕੰਮ ਕਰਦਾ ਇਹ।
ਬਈ, ਇਹ ਫੋਟੋਆਂ ਹੀ ਬਣਾਉਂਦਾ ਸਾਰੀਆਂ।
ਹਾਂ
ਠੀਕ ਆ, ਬਹੁਤ ਵਧੀਆ ਕੰਮ ਆ ਯਾਰ। ਆਹ ਤਾਂ ਮਸ਼ੀਨ ਮੈਂ ਦੇਖੀ ਨਹੀਂ ਕਿਤੇ ਬਣਾ ਕਿਸੇ ਕੋਲ ਪਈ ਆ।
ਇਹ ਆਪਾਂ ਹੋ ਗਏ।
ਅੱਛਾ, ਇਹਨਾਂ ਦੇ ਵਿੱਚ ਬਣ ਕੇ ਆਉਂਦੀਆਂ ਫੋਟੋਆਂ ਉਹ।
ਹਾਂ ਹਾਂ, ਇੱਥੋਂ ਪ੍ਰਿੰਟ ਹੋ ਗਏ ਫੋਟੋ, ਫਿਰ ਆਹ ਮਸ਼ੀਨ ਤੇ ਲੈਮੀਨੇਸ਼ਨ ਕਰਦੇ ਆ, ਲੈਮੀਨੇਸ਼ਨ ਕਰਕੇ ਫਿਰ ਸਾਰਾ ਕੁਝ ਫਰੇਮ ਫਰੂਮ ਕਰਦੇ ਆ।
ਹਾਂ ਠੀਕ ਆ।
ਫਰੇਮ ਫਰੂਮ ਆਪਣੇ ਬੋਰਡ ਬਾਰਡ ਫਿਰ ਇੱਥੇ ਥੋੜੀ ਜਿਹੀ ਜਗ੍ਹਾ ਦੀ ਆਪਣੇ ਕੋਲ ਹੈਗੀ ਆ
ਉਹ ਜਿਹੜਾ ਗੱਤਾ ਜਿਹਾ ਵਧੀਆ ਹੁੰਦਾ ਨਹੀਂ, ਤੇ ਕਹਿੰਦੇ ਪਲਾਈ ਜੀ ਲਾ ਦਿੰਦੇ ਯਾਰ ਮਾੜੀ।
ਵੀਰੇ। ਨਹੀਂ ਨਹੀਂ, ਆਪਾਂ ਫੂਸੇ, ਕਈ ਭਰਾ ਮੇਰੇ ਫੂਸੇ ਵਾਲਾ ਬੋਰਡ ਲਾ ਦਿੰਦੇ ਆ, ਆਪਾਂ ਬੋਰਡ ਆਹ ਨਿਊ ਬੋਰਡ ਲਾਉਣੇ ਆ ਵੀਰੇ, ਆਹ ਦੇਖ, ਠੀਕ ਆ।
ਹਾਂ ਠੀਕ ਆ, ਵਧੀਆ ਜਾ ਪੂਰਾ ਹਨਾ ਬੋਰਡ ਇਹ।
ਹਾਂ ਨਿਊ ਬੋਰਡ ਲਾਉਣੇ ਆ ਆਪਾਂ,
ਆਹ ਤਾਂ ਰੁਪਿੰਦਰ ਦੇਖਣ ਨੂੰ ਵੀ ਯਾਰ ਕਾਡਾ ਲੱਗਦਾ ਪੂਰਾ ਹਨਾ ਲੈ।
ਸਲਾਬ ਸਲੂਬ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਛੇਤੀ ਇਹਨੂੰ।
ਅੱਛਾ, ਐਵੇਂ ਜਿਹੜਾ ਮੇਲਿਆਂ ਦੇ ਉੱਤੇ ਪੰਗਾ ਹੁੰਦਾ ਨਾ, ਉਹ ਗੱਤੇ ਵਾਲੀਆਂ ਹੁੰਦੀਆਂ ਉਹੀ ਹਨਾ।
ਹਾਂ ਨਾ ਨਾ ਗੱਤਾ ਨਹੀਂ, ਆਪਾਂ ਤਾਂ ਵੀਰੇ ਫਰੇਮ ਲਾਉਣੇ ਆ ਵਧੀਆ ਕੁਆਲਿਟੀ ਦਾ।
ਹਾਂ, ਉਹ ਤਾਂ ਤੂੜੀ ਜੀ ਹੁੰਦੀ ਆ ਤਾਂ ਖਰਾਬ ਹੋ ਜਾਂਦੀ ਆ। ਕਹਿੰਦੇ ਫੋਟੋਆਂ ਬਣ, ਫੋਟੋਆਂ ਦਾ ਵੀਰੇ ਕੁਆਲਿਟੀ ਦਾ ਫਰਕ ਹੁੰਦਾ।
ਹਾਂ
ਆਪਾਂ ਕਹਿੰਦੇ ਆ ਮਹਿੰਗੀ ਆ, ਮਹਿੰਗੀ ਆ ਚੀਜ਼ ਬਈ, ਮਹਿੰਗੀ ਅੱਜ ਪਤਾ ਲੱਗਿਆ ਆਹ ਚੀਜ਼ਾਂ ਵਿੱਚੋਂ ਨਿਕਲ ਕੇ ਆਉਂਦੀ ਆ। ਆਹ ਇੰਨੇ ਵਧੀਆ ਬੋਰਡ ਲੱਗਦੇ ਆ ਤਾਂ ਫੋਟੋ ਵਧੀਆ ਲੱਗਦੀ ਆ। ਆਹ ਪੰਗਾ ਦੇਖੋ ਲੈਮੀਨੇਸ਼ਨ ਕੀਤਾ।
ਬਾਕੀ 10-15 ਸਾਲ ਫੋਟੋ ਕਿਤੇ ਨਹੀਂ ਜਾਂਦੀ।
ਹਾਂ, ਨਹੀਂ ਖਰਾਬ ਹੁੰਦੀ ਕਿਉਂਕਿ ਵੀ ਲੈਮੀਨੇਸ਼ਨ ਕਰਤਾ ਤੇ ਪੂਰਾ ਵਧੀਆ ਬੋਰਡ ਲੱਗਿਆ ਵਾ, ਖਰਾਬ ਕਿਵੇਂ ਹੋ ਜੂ ਯਾਰ ਹੈ।
ਹਾਂ ਜੇ ਮਰਜੀ ਗਿੱਲਾ ਕੱਪੜਾ ਮਾਰ ਕੇ ਉਹਨੂੰ ਸਾਫ਼ ਕਰੀ ਜਾਓ, ਉਹ ਮਰਜੀ।
ਹਾਂ ਬਈ।
ਰੇਟ ਵੀ ਆਪਣਾ ਬਾਹਲਾ ਨਹੀਂ ਹਿਸਾਬ ਸਿਰ, ਜਿੰਨਾ ਕੁ ਅਗਲੇ ਨੇ ਕੰਮ ਕਰਾਉਣਾ ਉਸ ਹਿਸਾਬ ਨਾਲ, ਜਿੰਨੀ ਆਪਾਂ ਗੱਲ ਕਰ ਲਈ ਪ੍ਰੋਗਰਾਮ ਦੀ।
ਠੀਕ ਆ। ਹਾਂ
ਕਈ ਕੀ ਕਰਦੇ ਆ ਵੀ ਗੱਲ 50,000 ਚ ਕਰ ਲਈ, ਮੁੜ ਕੇ ਅਗਲੇ ਦਾ ਬਿੱਲ ਲੱਖ ਬਣਾ, ਨਹੀਂ, ਜਿੰਨੀ ਗੱਲ ਕਰ ਲਈ ਓਨੇ ਚ ਹੀ ਅਗਲੇ ਨਾਲ ਪਹਿਲਾਂ ਗੱਲ ਖੋਲ ਕੇ ਕਰਨੀ ਆ।
ਹਾਂ ਹਾਂ, ਉਹ ਨਹੀਂ, ਉਹਨੇ ਹੀ ਕੰਮ ਹੋਊਗਾ ਨਾ। ਕੰਮ ਭਾਵੇਂ ਕੰਮ ਬਾਈ ਵੱਧ ਵੀ ਦੇ ਦਿੰਦਾ ਬਾਈ ਵੀਡੀਓ, ਚੱਲ ਕੋਈ ਗੱਲ ਨੀ, ਜੇ 50,000 ਦਾ ਕੰਮ ਆ ਉਹਦੇ ਵਿੱਚੋਂ ਜੇ ਵੀਡੀਓ ਵੱਧ ਵੀ ਗਈ ਤਾਂ ਵੀ ਬਾਈ ਦੇ ਦਿੰਦਾ, ਕੋਈ ਚੱਕਰ ਨਹੀਂ, ਉਹ ਵੀ ਕਰ ਦਿੰਦਾ ਵਾ।
ਹਾਂ ਹਾਂ, ਅੱਧੇ ਪੌਣੇ ਘੰਟੇ ਦੀ ਵੀਡੀਓ ਵੱਧ ਜਾਂਦੀ, ਉਹ ਵੀ ਅਗਲੇ ਨੂੰ ਕਹਿ ਦਈਦਾ ਚੱਲ ਯਾਰ ਕੋਈ ਨੀ।
ਹਾਂ, ਫੋਟੋਆਂ 4-5 ਵੱਧਦੀਆਂ, 10 ਵੱਧਦੀਆਂ, ਉਹ ਵੀ ਲੋਟ ਕਰ ਦਿੰਦਾ, ਕੋਈ ਨਹੀਂ ਕਿਸੇ ਢੰਗ ਨਾਲ ਹਨਾ।
ਆਪਣਾ ਪ੍ਰੋਗਰਾਮ ਭਾਵੇਂ ਕਾਪੀ ਤੇ ਲਿਖ ਲਈ, ਆਪਣਾ ਡਨ ਆ ਬਾਈ।
ਬਸ ਠੀਕ ਹੈ,
ਠੀਕ ਹੈ ਨਾ? ਤਰੀਕ ਤਰੂਕ ਤੈਨੂੰ ਮੈਂ ਲਿਖਾ ਦਿੰਦਾ ਵਾ।
ਹਾਂ, ਬਸ ਤਰੀਕਾਂ ਮੈਨੂੰ ਫਾਈਨਲ ਕਰ ਦੀ।
ਆਪਣਾ ਬਾਈ ਪ੍ਰੋਗਰਾਮ ਦਾ ਸੀਜ਼ਨ ਆ ਗਿਆ, ਤੁਹਾਨੂੰ ਪਤਾ ਹੀ ਆ, ਤੇ ਸਾਰੇ ਮੇਰੇ ਵੀਰ ਭਰਾ ਵਧੀਆ ਕਰਾਉਣਾ ਪ੍ਰੋਗਰਾਮ ਜੇ, ਹਾਂ ਥੋੜਾ ਡਾਊਨ ਆ ਕੋਈ ਪਰਿਵਾਰ, ਉਹ ਵੀ ਕਰਾ ਸਕਦਾ, ਉਹਨਾਂ ਨੂੰ ਵੀ ਕੋਈ ਛੋਟ ਛਾਟ ਦਿੱਤੀ ਹੈ?
ਵੀਰੇ ਜਿਹੜੇ ਭਰਾ ਮੇਰੇ
ਜਾਣ ਡਾਊਨ ਆ ਮਾੜੇ ਜਿਹੇ, ਕੁੜੀ ਦਾ ਵਿਆਹ ਹੋਵੇ ਹਨਾ, ਸਰਦੇ
ਡਾਊਨ ਆ, ਉਹਨਾਂ ਦੇ ਆਪਾਂ ਵੀਰੇ ਕੱਲੇ ਖਰਚੇ ਖਰਚੇ 'ਚ ਪ੍ਰੋਗਰਾਮ ਭੈਣਾਂ ਦਾ ਆਪਣੀਆਂ ਦਾ ਕਰ ਦਿੰਦੇ ਆ।
ਠੀਕ ਆ ਵੀ ਆਪਣੇ ਜਿਹੜੇ ਆਪਣੇ ਕੈਮਰਾਮੈਨ ਵੀਰ ਹੁੰਦੇ ਹਨਾ, ਉਹਨਾਂ ਦਾ ਖਰਚਾ ਖੁਰਚਾ ਦੇਣ ਨੂੰ ਹਨਾ।
ਹਾਂ, ਕਿਉਂਕਿ ਕਈ ਕੀ ਕਰਦੇ ਆ ਵੀ ਅਸੀਂ 11 ਚ ਕਰ ਦਾਂਗੇ, ਆਪਾਂ ਉਹਨਾਂ ਵਾਲੀਆਂ ਗੱਲਾਂ ਤਾਂ ਨਹੀਂ ਕਰਦੇ। ਦੇਖ ਇਹ ਵੀ ਮੇਰੇ ਵੀਰ ਭਰਾ ਮੇਰੇ ਨਾਲ ਕੰਮ ਕਰਦੇ, ਇਹਨਾਂ ਨੂੰ ਇਹ ਵੀ ਰੋਜੀ ਰੋਟੀ ਦੇ ਮਾਰੇ ਲੱਗੇ ਆ, ਹਾਂ, ਉਹਨਾਂ ਨੇ ਵੀ ਪਰਿਵਾਰ ਪਾਲਣਾ, ਉਹਨਾਂ ਨੂੰ ਆਪਾਂ ਖਰਚਾ ਦੇਣਾ ਹੀ ਦੇਣਾ।
ਪਰਿਵਾਰ ਪਾਲਣਾ। ਹਾਂ,
ਠੀਕ ਆ। ਆਪਾਂ ਆਪ 1 ਰੁਪਈਆ ਵਿੱਚੋਂ ਕਮਾਈ ਨਹੀਂ ਕਰਦੇ, ਜਿੰਨਾ ਕੱਲਾ ਮਾਮੂਲੀ ਖਰਚਾ ਆਉਂਦਾ ਆਪਣਾ ਪ੍ਰੋਗਰਾਮ ਤੇ ਹਨਾ, ਓਨਾ ਲੈਂਦੇ ਆਪਾਂ।
ਸਹੀ ਆ ਬਾਈ, ਇਹ ਬਾਈ ਨੇ ਬਹੁਤ ਵਧੀਆ ਗੱਲ ਦੱਸੀ ਆਪਾਂ ਨੂੰ ਵੀ ਚੱਲ ਕੋਈ ਨਹੀਂ ਹਨਾ, ਨਾਰਮਲ ਪਰਿਵਾਰ ਆ ਵੀ ਉਹਨਾਂ ਦਾ ਅਸੀਂ ਆਹ ਢੰਗ ਨਾਲ ਖਰਚਾ ਇਕੱਲਾ ਲੈ ਲਈਦਾ, ਬਾਕੀ ਤਕੜਾ ਪ੍ਰੋਗਰਾਮ ਉਹ ਚ ਚਾਰ ਪੈਸੇ ਚੱਲ ਕੱਢਣਾ, ਆਪਦਾ ਵੀ ਬਾਈ ਨੇ ਵੀ ਪਰਿਵਾਰ ਪਾਲਣਾ ਨਾ। ਚਲੋ ਬਾਕੀ ਵੀ ਆਪਣਾ ਪ੍ਰੋਗਰਾਮ ਹੋਗਾ ਡਨ, ਤੇ ਜ਼ਰੂਰ ਬਾਈ ਇਹਨੂੰ ਪ੍ਰੋਗਰਾਮ ਦਿਓ ਬਾਈ ਹਨਾ, ਜਿਹੋ ਜਿਹਾ ਮਰਜ਼ੀ ਪ੍ਰੋਗਰਾਮ ਹੋਇਆ, ਸਾਰੇ ਬਾਈ ਪ੍ਰੋਗਰਾਮ ਲਾਉਂਦਾ ਵਾ, ਕਿਸੇ ਨੂੰ ਕੋਈ ਖੁਸ਼ੀ ਦਾ ਪ੍ਰੋਗਰਾਮ ਕੋਈ ਹੁੰਦਾ, ਸਾਰੇ ਬਾਈ ਹੁਣੀ ਕਰਦੇ, ਲਾਈਵ ਵੀ ਕਰਦੇ ਆ ਬਾਈ। ਤੇ ਬਾਈ ਦਾ ਕੰਟੈਕਟ ਨੰਬਰ ਉਹ ਵੀ ਤੁਹਾਨੂੰ ਮੈਂ ਉੱਤੇ ਲਾਉਣਾ ਵਾ, ਤੇ ਸਾਰੀ ਫੋਟੋ ਫਾਟੋ ਆਪਾਂ ਤੁਹਾਨੂੰ ਥੋੜੀ ਲਾ ਦੇਣੀ ਆ ਵੀਡੀਓ ਦੇ ਵਿੱਚ। ਤੇ ਨੰਬਰ ਬਾਈ ਦੱਸ ਦੀ ਇੱਕ ਵਾਰ ਮਾੜਾ ਜਿਹਾ।
ਨੰਬਰ ਆਪਣਾ ਹੈਗਾ ਵੀਰੇ 62830 95849।
ਠੀਕ ਆ ਬਾਈ।
ਤੇ ਬਾਕੀ ਆਪਣਾ ਕੰਮ ਸਾਰਾ ਇੱਥੇ ਆ ਕੇ ਆਪਣਾ ਚੈੱਕ ਕਰ ਸਕਦੇ ਆ, ਐਲਬਮ ਵਗੈਰਾ, ਫਰੇਮ ਵਗੈਰਾ। ਤੇ ਆਪਣੇ ਇੰਸਟਾਗ੍ਰਾਮ ਤੇ ਪੇਜ ਹੈਗਾ ਟਿਵਾਣਾ ਫਿਲਮ ਪ੍ਰੋਡਕਸ਼ਨ, YouTube ਤੇ ਚੈਨਲ ਹੈਗਾ ਟਿਵਾਣਾ ਪ੍ਰੋਡਕਸ਼ਨ, ਉੱਥੇ ਆਪਣਾ ਕੰਮ, ਵੀਡੀਓ ਜਿਹੜੀਆਂ ਪ੍ਰੀ ਵੈਡਿੰਗ, ਸਿਨੇਮੈਟਿਕ ਸਾਰਾ ਕੁਝ ਉੱਥੇ ਪਾਇਆ ਵਾ ਹਾਂ, ਉੱਥੇ ਵੀ ਚੈੱਕ ਕਰ ਸਕਦੇ ਆ।
ਇੰਸਟਾਗ੍ਰਾਮ ਤੇ। ਉਹ ਆਪਾਂ ਉਹ ਵੀ ਬਾਈ ਆਈਡੀ ਦੇ ਉੱਤੇ ਮੈਂਸ਼ਨ ਕਰਾਂਗੇ ਜਰੂਰ, ਤੇ ਦੇਖ ਲਓ ਤੁਸੀਂ ਭਾਵੇਂ ਵੀਡੀਓ ਦੇ ਵਿੱਚ ਦੇਖ ਕੇ ਉਸ ਤੋਂ ਬਾਅਦ ਭਾਵੇਂ ਆ ਜਾਇਓ ਜਰੂਰ, ਬਾਈ ਨੂੰ ਪ੍ਰੋਗਰਾਮ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ,